ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ, ਕਿਉਂਕਿ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੁਝ ਨੌਜਵਾਨ ਨਜ਼ਰ ਆ ਰਹੇ ਨੇ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ ਤੇ ਇੱਕ ਘਰ ਨੂੰ ਇਹਨਾਂ ਨੇ ਆਪਣਾ ਨਿਸ਼ਾਨਾ ਬਣਾ ਲਿਆ ਤੇ ਇਸ ਘਰ ਦੇ ਵਿੱਚੋਂ ਇੱਕ ਇੱਕ ਕਰਕੇ ਇਹ ਨੌਜਵਾਨ ਕੁਝ ਚੀਜ਼ਾਂ ਚੁੱਕਦੇ ਨੇ ਤੇ ਫਿਰ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਘਰ ਦੇ ਮਾਲਿਕ ਆਰਮੀ ਦੇ ਵਿੱਚ ਨੇ ਤੇ ਉਹਨਾਂ ਦੀ ਪਤਨੀ ਬੱਚਿਆਂ ਦੇ ਨਾਲ ਛੁੱਟੀਆਂ ਮਨਾਉਣ ਦੇ ਲਈ ਉੱਤਰਾਖੰਡ ਦੇ ਕੋਟਦੁਆਰ ਗਈ ਹੋਈ ਸੀ ਤੇ ਘਰ ਖਾਲੀ ਸੀ ਤੇ ਇਸ ਦਾ ਫਾਇਦਾ ਚੋਰਾਂ ਨੇ ਚੁੱਕ ਲਿਆ ਤੇ ਘਰ ਦਾ ਗੇਟ ਤੋੜ ਕੇ ਘਰ ਦੇ ਅੰਦਰ ਵੜੇ ਤੇ ਇਸ ਤੋਂ ਬਾਅਦ ਘਰ ਦੇ ਵਿੱਚ ਰੱਖਿਆ ਸੱਤ ਲੱਖ ਰੁਪਏ ਕੈਸ਼, ਢਾਈ ਤੋਲੇ ਦਾ ਲਾਕਟ, ਇੱਕ ਤੋਲੇ ਦਾ ਮੰਗਲ ਸੂਤਰ, ਇੱਕ ਤੋਲੇ ਦੀ ਸੋਨੇ ਦੀ ਚੇਨ ਤੇ ਚਾਂਦੀ ਦੀ ਪੰਜੇਬ ਸਣੇ ਬੱਚਿਆਂ ਦੀ ਚਾਂਦੀ ਦੀ ਚੇਨ ਤੇ ਦੋ ਗੈਸ ਸਿਲੰਡਰ ਤੇ ਇੱਕ ਐਲਈਡੀ ਟੀਵੀ ਤੇ ਹੋਰ ਕਈ ਸਮਾਨ ਲੈ ਕੇ ਇਹ ਚੋਰ ਫਰਾਰ ਹੋ ਗਏ ਤੇ ਇਸ ਦੀ ਸੂਚਨਾ police ਨੂੰ ਦੇ ਦਿੱਤੀ ਗਈ ਹੈ ਤੇ ਸੀਸੀਟੀਵੀ ਤਸਵੀਰਾਂ ਦੇ ਆਧਾਰ ਉੱਤੇ police ਜਾਂਚ ਕਰ ਰਹੀ ਹੈ ਕਿ ਇਹ ਨੌਜਵਾਨ ਆਖਰ ਮੋਟਰਸਾਈਕਲ ਤੇ ਸਵਾਰ ਹੋ ਕੇ ਕਿੱਥੋਂ ਆਏ ਤੇ ਇਸ ਤੋਂ ਬਾਅਦ ਕਿੱਥੇ ਫਰਾਰ ਹੋ ਗਏ ਨੇ। ਦੱਸ ਦਈਏ ਕਿ ਮਾਮਲਾ ਮੋਹਾਲੀ ਦੇ ਇਲਾਕੇ naya gaon ਦੇ ਦਸ਼ਮੇਸ਼ ਨਗਰ ਦਾ ਹੈ, ਜਿੱਥੇ ਕਿ ਇਸ ਚੋਰੀ ਦੀ ਘਟਨਾ ਨੂੰ ਤਿੰਨ ਚੋਰਾਂ ਨੇ ਅੰਜਾਮ ਦਿੱਤਾ ਹੈ ਤੇ police ਹੁਣ ਜਾਂਚ ਵਿੱਚ ਜੁਟੀ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।